ਉਹਨਾਂ ਦੀ ਉਪਮਾ ਸੁਣ ਕੇ ਉੱਥੇ ਪਹੁੰਚਿਆ ਜਿੱਥੇ ਕਬੀਰ ਜੀ ਦਾ ਘਰ ਸੀ, ਪਰ ਕਬੀਰ ਜੀ ਘਰੇ ਨਹੀਂ ਸਨ। ਕਬੀਰ ਜੀ ਬਾਹਰ ਗਏ ਹੋਏ ਸਨ। ਜਾ ਕੇ ਪੁੱਛਿਆ ਕਿ ਇਹ ਭਗਤ ਕਬੀਰ ਜੀ ਦਾ ਘਰ ਹੈ? ਲੋਈ ਬਾਹਰ ਨਿਕਲੀ, ਹਾਂ ਭਾਈ, ਇਹ ਭਗਤ ਕਬੀਰ ਜੀ ਦਾ ਹੀ ਘਰ ਹੈ। ਕੀ ਗੱਲ ਹੈ? ਮਾਤਾ, ਮੈਂ ਬਹੁਤ ਦੁਖੀ ਹਾਂ, ਮੈਨੂੰ ਕੋਹੜ ਦੀ ਬਿਮਾਰੀ ਹੈ। ਉਹਨਾਂ ਦੇ ਪਾਸ ਉਹਨਾਂ ਦੀ ਸੋਭਾ ਸੁਣ ਕੇ ਆਇਆ ਕਿ ਉਹ ਜੇ ਬਚਨ ਕਰ ਦੇਣ ਤਾਂ ਮੇਰਾ ਕੋਹੜ ਦੂਰ ਹੋ ਸਕਦਾ ਹੈ। ਲੋਈ ਕਹਿਣ ਲੱਗੀ, ਬਸ ਇਹੀ ਗੱਲ ਹੈ, ਹੋਰ ਤਾਂ ਕੋਈ ਗੱਲ ਨਹੀਂ? ਨਹੀਂ ਮਾਤਾ ਜੀ, ਮੈਂ ਤਾਂ ਬਹੁਤ ਦੁਖੀ ਹਾਂ, ਮਾੜੀ ਮੋਟੀ ਗੱਲ ਨਹੀਂ। ਉਹਨਾਂ ਦਾ ਦੱਸਣਾ ਕਰੋ ਕਿੱਥੇ ਹੈ, ਮੈਂ ਉਹਨਾਂ ਪਾਸ ਜਾਣਾ ਹੈ। ਲੋਈ ਕਹਿਣ ਲੱਗੀ, ਉਹਨਾਂ ਦੀ ਜ਼ਰੂਰਤ ਨਹੀਂ, ਇਹ ਕੰਮ ਤਾਂ ਮੈਂ ਹੀ ਕਰ ਸਕਦੀ। ਕਹਿਣ ਲੱਗੇ, ਮਾਤਾ ਜੀ, ਮੇਰਾ ਤਾਂ ਦੁੱਖ ਦੂਰ ਹੋਣਾ ਚਾਹੀਦਾ ਹੈ, ਤੁਸੀਂ ਕਰ ਦਿਓ, ਕਿਰਪਾ ਕਰੋ। ਲੋਈ ਕਹਿਣ ਲੱਗੀ, ਉਸ ਕੋਹੜੀ ਨੂੰ ਕਹਿਣ ਲੱਗੀ ਕਿ ਮੇਰੇ ਮਗਰ ਮਗਰ ਆਪਣੇ ਬੋਲਣਾ ਕਰ। ਲੋਈ ਨੇ ਕਿਹਾ ਕਿ ਰਾਮ। ਉਸਨੇ ਕਿਹਾ ਰਾਮ, ਫੇਰ ਕਹਾਇਆ ਰਾਮ, ਫੇਰ ਤਿੰਨ ਵਾਰ ਰਾਮ ਕਹਾਇਆ। ਸਾਧ ਸੰਗਤ, ਉਧਰ ਕਬੀਰ ਜੀ ਵੀ ਵਾਪਸ ਮੁੜ ਆਏ। ਜਦੋਂ ਲੋਈ ਰਾਮ ਰਾਮ ਕਹਾ ਰਹੀ ਸੀ, ਕਬੀਰ ਜੀ ਵੀ ਦਰਵਾਜ਼ੇ ਤੇ ਪਹੁੰਚ ਚੁੱਕੇ ਸਨ। ਤਿੰਨ ਵਾਰ ਕਬੀਰ ਜੀ ਦੇ ਵੀ ਕੰਨੀਂ ਉਹ ਲੋਈ ਨੇ ਰਾਮ ਕਹਾਇਆ ਪਿਆ। ਸੁਣਿਆ ਕਬੀਰ ਜੀ, ਮਨ ਵਿੱਚ ਵਿਚਾਰਦੇ ਹਨ। ਉੱਥੇ ਭਗਤ ਕਬੀਰ ਜੀ ਨੇ ਆਪਣੇ ਲੋਈ ਨੂੰ ਜਦੋਂ ਇਹ ਸੁਣਿਆ ਤਿੰਨ ਵਾਰ ਰਾਮ ਕਹਾਇਆ, ਕਬੀਰ ਜੀ ਕਹਿਣ ਲੱਗੇ, ਲੋਈਏ, ਇਹ ਤਾਂ ਤਿੰਨ ਵਾਰ ਰਾਮ ਕਹਾਇਆ, ਇੱਕ ਵਾਰ ਥੋੜ੍ਹਾ ਸੀ ਇਹ ਕੋਹੜ ਹਟਾਉਣ ਵਾਸਤੇ। ਉੱਥੇ ਆਪਸ ਵਿੱਚ ਉੱਥੇ ਸ਼ਬਦ ਉਚਾਰਨ ਕੀਤਾ, ਆਪਸ ਵਿੱਚ ਜਵਾਬ ਸਵਾਲ ਹੁੰਦੇ ਹਨ, ਪਰ ਕਬੀਰ ਜੀ ਥੋੜ੍ਹੇ ਜਿਹੇ ਗੁੱਸੇ ਹੋ ਕੇ ਲੋਈ ਨੂੰ ਇਉਂ ਕਹਿੰਦੇ ਆ, ਓ ਲੋਈਏ ਰਾਮ ਪਿਆਰੀਏ, ਤੈਂ ਰਾਮ ਕਿਉਂ ਸਸਤਾ ਲਾਇਆ? ਲੋਈਏ ਰਾਮ ਪਿਆਰੀਏ, ਤੈਂ ਰਾਮ ਕਿਉਂ ਸਸਤਾ ਲਾਇਆ? ਲੋਈਏ ਰਾਮ ਪਿਆਰੀਏ।